ਬਸ ਅੰਤਿਮ ਅਰਦਾਸ 'ਤੇ ਪਹੁੰਚੇ ਜੀ। ਸਾਡਾ ਭਰਾ ਹੈ ਖਾਨ ਸਾਹਿਬ, ਅੱਲਾ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਮੇਰੇ ਭਰਾ ਨੂੰ ਅਸੀਂ ਨਾਲ ਆ ਉਹਦੇ, ਕਿਉਂਕਿ ਮਾਂ ਦੀ ਘਾਟ ਤੇ ਕੋਈ ਪੂਰੀ ਨਹੀਂ ਕਰ ਸਕਦਾ। ਤੇ ਔਰ ਪਿਆਰ ਵੀ ਮਾਂ ਨਾਲ ਬਹੁਤ ਜ਼ਿਆਦਾ ਸੀ ਖਾਨ ਦਾ। ਇਹ ਦੁੱਖ ਹੌਲੀ ਹੌਲੀ ਦੇ ਦਿਲ ਚੋਂ ਜਾਣਾ, ਸਾਰੀ ਉਮਰ ਘਾਟ ਤੇ ਪੂਰੀ ਨਹੀਂ ਹੋ ਸਕਦੀ, ਪਰ ਫਿਰ ਵੀ ਤੁਹਾਨੂੰ ਪਤਾ ਹੀ ਹੈ ਕਿ ਮਾਂ ਦਾ ਹੋਣਾ ਬੜਾ ਜ਼ਰੂਰੀ ਹੈ।
ਇੱਕ ਲਾਪ ਬਾਈ ਨੇ ਬਹੁਤ ਵੱਡੀ ਗੱਲ ਕਹੀ ਸੀ, ਹੰਸਰਾਜ ਸਾਹਿਬ ਨੇ ਵੀ ਕਿਹਾ ਸੀ ਵੀ ਇਕੱਠੇ ਹੋ ਕੇ ਨਾ ਇੱਕ ਅਖੰਡ ਪਾਠ ਸਾਹਿਬ ਕਰਵਾਓ, ਕਿਉਂਕਿ ਇੰਡਸਟਰੀ ਨੂੰ ਲੱਗਦਾ ਨਜ਼ਰ ਲੱਗੀ ਹੈ। ਪਹਿਲੋਂ ਆਪਣੇ ਭੱਲਾ ਸਾਹਿਬ
ਹਾਂ, ਬਿਲਕੁਲ ਬਿਲਕੁਲ। ਜਵੰਦਾ ਭਾਜੀ ਸਾਡਾ ਭਰਾ, ਸਾਡਾ ਛੋਟਾ ਵੀਰ, ਉਹਦੇ ਲਈ ਵੀ ਸਭ ਤੋਂ ਵੱਧ ਦੁਆ ਕਰਿਓ ਯਾਰ, ਹਨਾ।
ਜੀ।
ਔਰ ਰਲ ਮਿਲ ਕੇ ਕਰਨਾ ਚਾਹੀਦਾ, ਕਿਉਂਕਿ ਇੰਡਸਟਰੀ ਦੇ ਬੰਦੇ ਇੱਕ ਇੱਕ ਕਰਕੇ ਜਾ ਰਹੇ ਨੇ, ਕੋਈ ਛੋਟਾ ਕੋਈ ਵੱਡਾ ਉਮਰ ਨਹੀਂ ਦੇਖ ਰਹੀ। ਉਹ ਜਿੰਨਾ ਵੀ ਹੋ ਸਕਦਾ ਨਾ, ਇਹ ਤਾਂ ਇਕੱਠੇ ਹੋ ਕੇ ਕਰਾਉਣਾ ਚਾਹੀਦਾ, ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ। ਬਾਕੀ ਸਾਡਾ ਭਰਾ ਖਾਨ ਨੂੰ ਮਾਲਕ ਨੂੰ ਤੰਦਰੁਸਤੀ ਦੇਵੇ ਔਰ ਭਾਣਾ ਮੰਨਣ ਦਾ ਬਲ ਬਖਸ਼ੇ। ਬਸ ਅੰਤਿਮ ਅਰਦਾਸ 'ਤੇ ਪਹੁੰਚੇ ਜੀ। ਸਾਡਾ ਭਰਾ ਹੈ ਖਾਨ ਸਾਹਿਬ, ਅੱਲਾ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਮੇਰੇ ਭਰਾ ਨੂੰ ਅਸੀਂ ਨਾਲ ਆ ਉਹਦੇ, ਕਿਉਂਕਿ ਮਾਂ ਦੀ ਘਾਟ ਤੇ ਕੋਈ ਪੂਰੀ ਨਹੀਂ ਕਰ ਸਕਦਾ। ਤੇ ਔਰ ਪਿਆਰ ਵੀ ਮਾਂ ਨਾਲ ਬਹੁਤ ਜ਼ਿਆਦਾ ਸੀ ਖਾਨ ਦਾ। ਇਹ ਦੁੱਖ ਹੌਲੀ ਹੌਲੀ ਦੇ ਦਿਲ ਚੋਂ ਜਾਣਾ, ਸਾਰੀ ਉਮਰ ਘਾਟ ਤੇ ਪੂਰੀ ਨਹੀਂ ਹੋ ਸਕਦੀ, ਪਰ ਫਿਰ ਵੀ ਤੁਹਾਨੂੰ ਪਤਾ ਹੀ ਹੈ ਕਿ ਮਾਂ ਦਾ ਹੋਣਾ ਬੜਾ ਜ਼ਰੂਰੀ ਹੈ।
ਇੱਕ ਲਾਪ ਬਾਈ ਨੇ ਬਹੁਤ ਵੱਡੀ ਗੱਲ ਕਹੀ ਸੀ, ਹੰਸਰਾਜ ਸਾਹਿਬ ਨੇ ਵੀ ਕਿਹਾ ਸੀ ਵੀ ਇਕੱਠੇ ਹੋ ਕੇ ਨਾ ਇੱਕ ਅਖੰਡ ਪਾਠ ਸਾਹਿਬ ਕਰਵਾਓ, ਕਿਉਂਕਿ ਇੰਡਸਟਰੀ ਨੂੰ ਲੱਗਦਾ ਨਜ਼ਰ ਲੱਗੀ ਹੈ। ਪਹਿਲੋਂ ਆਪਣੇ ਭੱਲਾ ਸਾਹਿਬ
ਹਾਂ, ਬਿਲਕੁਲ ਬਿਲਕੁਲ। ਜਵੰਦਾ ਭਾਜੀ ਸਾਡਾ ਭਰਾ, ਸਾਡਾ ਛੋਟਾ ਵੀਰ, ਉਹਦੇ ਲਈ ਵੀ ਸਭ ਤੋਂ ਵੱਧ ਦੁਆ ਕਰਿਓ ਯਾਰ, ਹਨਾ।
ਜੀ।
ਔਰ ਰਲ ਮਿਲ ਕੇ ਕਰਨਾ ਚਾਹੀਦਾ, ਕਿਉਂਕਿ ਇੰਡਸਟਰੀ ਦੇ ਬੰਦੇ ਇੱਕ ਇੱਕ ਕਰਕੇ ਜਾ ਰਹੇ ਨੇ, ਕੋਈ ਛੋਟਾ ਕੋਈ ਵੱਡਾ ਉਮਰ ਨਹੀਂ ਦੇਖ ਰਹੀ। ਉਹ ਜਿੰਨਾ ਵੀ ਹੋ ਸਕਦਾ ਨਾ, ਇਹ ਤਾਂ ਇਕੱਠੇ ਹੋ ਕੇ ਕਰਾਉਣਾ ਚਾਹੀਦਾ, ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ। ਬਾਕੀ ਸਾਡਾ ਭਰਾ ਖਾਨ ਨੂੰ ਮਾਲਕ ਨੂੰ ਤੰਦਰੁਸਤੀ ਦੇਵੇ ਔਰ ਭਾਣਾ ਮੰਨਣ ਦਾ ਬਲ ਬਖਸ਼ੇ। ਬਸ ਅੰਤਿਮ ਅਰਦਾਸ 'ਤੇ ਪਹੁੰਚੇ ਜੀ। ਸਾਡਾ ਭਰਾ ਹੈ ਖਾਨ ਸਾਹਿਬ, ਅੱਲਾ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਮੇਰੇ ਭਰਾ ਨੂੰ ਅਸੀਂ ਨਾਲ ਆ ਉਹਦੇ, ਕਿਉਂਕਿ ਮਾਂ ਦੀ ਘਾਟ ਤੇ ਕੋਈ ਪੂਰੀ ਨਹੀਂ ਕਰ ਸਕਦਾ। ਤੇ ਔਰ ਪਿਆਰ ਵੀ ਮਾਂ ਨਾਲ ਬਹੁਤ ਜ਼ਿਆਦਾ ਸੀ ਖਾਨ ਦਾ। ਇਹ ਦੁੱਖ ਹੌਲੀ ਹੌਲੀ ਦੇ ਦਿਲ ਚੋਂ ਜਾਣਾ, ਸਾਰੀ ਉਮਰ ਘਾਟ ਤੇ ਪੂਰੀ ਨਹੀਂ ਹੋ ਸਕਦੀ, ਪਰ ਫਿਰ ਵੀ ਤੁਹਾਨੂੰ ਪਤਾ ਹੀ ਹੈ ਕਿ ਮਾਂ ਦਾ ਹੋਣਾ ਬੜਾ ਜ਼ਰੂਰੀ ਹੈ।
ਇੱਕ ਲਾਪ ਬਾਈ ਨੇ ਬਹੁਤ ਵੱਡੀ ਗੱਲ ਕਹੀ ਸੀ, ਹੰਸਰਾਜ ਸਾਹਿਬ ਨੇ ਵੀ ਕਿਹਾ ਸੀ ਵੀ ਇਕੱਠੇ ਹੋ ਕੇ ਨਾ ਇੱਕ ਅਖੰਡ ਪਾਠ ਸਾਹਿਬ ਕਰਵਾਓ, ਕਿਉਂਕਿ ਇੰਡਸਟਰੀ ਨੂੰ ਲੱਗਦਾ ਨਜ਼ਰ ਲੱਗੀ ਹੈ। ਪਹਿਲੋਂ ਆਪਣੇ ਭੱਲਾ ਸਾਹਿਬ
ਹਾਂ, ਬਿਲਕੁਲ ਬਿਲਕੁਲ। ਜਵੰਦਾ ਭਾਜੀ ਸਾਡਾ ਭਰਾ, ਸਾਡਾ ਛੋਟਾ ਵੀਰ, ਉਹਦੇ ਲਈ ਵੀ ਸਭ ਤੋਂ ਵੱਧ ਦੁਆ ਕਰਿਓ ਯਾਰ, ਹਨਾ।
ਜੀ।
ਔਰ ਰਲ ਮਿਲ ਕੇ ਕਰਨਾ ਚਾਹੀਦਾ, ਕਿਉਂਕਿ ਇੰਡਸਟਰੀ ਦੇ ਬੰਦੇ ਇੱਕ ਇੱਕ ਕਰਕੇ ਜਾ ਰਹੇ ਨੇ, ਕੋਈ ਛੋਟਾ ਕੋਈ ਵੱਡਾ ਉਮਰ ਨਹੀਂ ਦੇਖ ਰਹੀ। ਉਹ ਜਿੰਨਾ ਵੀ ਹੋ ਸਕਦਾ ਨਾ, ਇਹ ਤਾਂ ਇਕੱਠੇ ਹੋ ਕੇ ਕਰਾਉਣਾ ਚਾਹੀਦਾ, ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ। ਬਾਕੀ ਸਾਡਾ ਭਰਾ ਖਾਨ ਨੂੰ ਮਾਲਕ ਨੂੰ ਤੰਦਰੁਸਤੀ ਦੇਵੇ ਔਰ ਭਾਣਾ ਮੰਨਣ ਦਾ ਬਲ ਬਖਸ਼ੇ। ਬਸ ਅੰਤਿਮ ਅਰਦਾਸ 'ਤੇ ਪਹੁੰਚੇ ਜੀ। ਸਾਡਾ ਭਰਾ ਹੈ ਖਾਨ ਸਾਹਿਬ, ਅੱਲਾ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਮੇਰੇ ਭਰਾ ਨੂੰ ਅਸੀਂ ਨਾਲ ਆ ਉਹਦੇ, ਕਿਉਂਕਿ ਮਾਂ ਦੀ ਘਾਟ ਤੇ ਕੋਈ ਪੂਰੀ ਨਹੀਂ ਕਰ ਸਕਦਾ। ਤੇ ਔਰ ਪਿਆਰ ਵੀ ਮਾਂ ਨਾਲ ਬਹੁਤ ਜ਼ਿਆਦਾ ਸੀ ਖਾਨ ਦਾ। ਇਹ ਦੁੱਖ ਹੌਲੀ ਹੌਲੀ ਦੇ ਦਿਲ ਚੋਂ ਜਾਣਾ, ਸਾਰੀ ਉਮਰ ਘਾਟ ਤੇ ਪੂਰੀ ਨਹੀਂ ਹੋ ਸਕਦੀ, ਪਰ ਫਿਰ ਵੀ ਤੁਹਾਨੂੰ ਪਤਾ ਹੀ ਹੈ ਕਿ ਮਾਂ ਦਾ ਹੋਣਾ ਬੜਾ ਜ਼ਰੂਰੀ ਹੈ।
ਇੱਕ ਲਾਪ ਬਾਈ ਨੇ ਬਹੁਤ ਵੱਡੀ ਗੱਲ ਕਹੀ ਸੀ, ਹੰਸਰਾਜ ਸਾਹਿਬ ਨੇ ਵੀ ਕਿਹਾ ਸੀ ਵੀ ਇਕੱਠੇ ਹੋ ਕੇ ਨਾ ਇੱਕ ਅਖੰਡ ਪਾਠ ਸਾਹਿਬ ਕਰਵਾਓ, ਕਿਉਂਕਿ ਇੰਡਸਟਰੀ ਨੂੰ ਲੱਗਦਾ ਨਜ਼ਰ ਲੱਗੀ ਹੈ। ਪਹਿਲੋਂ ਆਪਣੇ ਭੱਲਾ ਸਾਹਿਬ, ਉਸ ਤੋਂ ਹਨਾ।
ਹਾਂ, ਬਿਲਕੁਲ ਬਿਲਕੁਲ। ਜਵੰਦਾ ਭਾਜੀ ਸਾਡਾ ਭਰਾ, ਸਾਡਾ ਛੋਟਾ ਵੀਰ, ਉਹਦੇ ਲਈ ਵੀ ਸਭ ਤੋਂ ਵੱਧ ਦੁਆ ਕਰਿਓ ਯਾਰ, ਹਨਾ।
ਜੀ।
ਔਰ ਰਲ ਮਿਲ ਕੇ ਕਰਨਾ ਚਾਹੀਦਾ, ਕਿਉਂਕਿ ਇੰਡਸਟਰੀ ਦੇ ਬੰਦੇ ਇੱਕ ਇੱਕ ਕਰਕੇ ਜਾ ਰਹੇ ਨੇ, ਕੋਈ ਛੋਟਾ ਕੋਈ ਵੱਡਾ, ਉਮਰ ਨਹੀਂ ਦੇਖ ਰਹੀ। ਉਹ ਜਿੰਨਾ ਵੀ ਹੋ ਸਕਦਾ ਨਾ, ਇਹ ਤਾਂ ਇਕੱਠੇ ਹੋ ਕੇ ਕਰਾਉਣਾ ਚਾਹੀਦਾ, ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ। ਬਾਕੀ ਸਾਡਾ ਭਰਾ ਖਾਨ ਨੂੰ ਮਾਲਕ ਨੂੰ ਤੰਦਰੁਸਤੀ ਦੇਵੇ ਔਰ ਭਾਣਾ ਮੰਨਣ ਦਾ ਬਲ ਬਖਸ਼ੇ।
ਜੀ।